ਇੱਕ ਦਿਨ ਤਲਵੰਡੀ ਦੇ ਵਿੱਚ ਜਦੋਂ ਸਤਿਗੁਰੂ ਬਾਹਰ ਨਿਕਲਦੇ ਐ ਤੇ ਨਗਰ ਦੇ ਬਾਹਰ ਕੀ ਤੱਕਦੇ ਆਵਾਜ਼ ਆ ਰਹੀ ਹੈ, ਇਦਾਂ ਲੱਗਦਾ ਜਿਵੇਂ ਕੋਈ ਗਾ ਰਿਹਾ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉਧਰ ਨੂੰ ਤੁਰ ਪਏ ਜਿੱਧਰ ਇਹ ਕੋਈ ਗਾ ਰਿਹਾ ਹੈ। ਜਾ ਕੇ ਕੀ ਵੇਖਦੇ ਆ, ਕੋਈ ਬੰਦਾ ਹੈ ਉਹ ਗਾਉਂਦਾ ਪਿਆ। ਮਹਾਰਾਜ ਕੋਲ ਗਏ, ਕਹਿੰਦੇ ਤੂੰ ਕੌਣ ਹੈ? ਕਹਿੰਦਾ ਜੀ ਮੈਂ ਮਰਾਸੀਆਂ ਦਾ ਬੱਚਾ ਹਾਂ। ਮਹਾਰਾਜ ਕਹਿੰਦੇ ਤੇਰਾ ਨਾਮ ਕੀ ਹੈ? ਕਹਿੰਦਾ ਜੀ ਮੇਰਾ ਨਾਮ ਦਾਨਾ ਹੈ। ਇਹ ਮੀਰ ਬਦਰੇ ਦਾ ਪੁੱਤਰ ਹੈ ਭਾਈ ਦਾਨਾ। ਸਤਿਗੁਰੂ ਕਹਿੰਦੇ ਕੀ ਗਾ ਰਹੇ ਹੈ? ਕਹਿੰਦਾ ਜੀ ਸਾਡਾ ਕਿੱਤਾ ਹੈ। ਮਹਾਰਾਜ ਕਹਿੰਦੇ ਕਿੱਤਾ ਕਿਉਂ? ਕਹਿੰਦਾ ਜੀ ਅਸੀਂ ਗਾਉਂਦੇ ਹਾਂ, ਲੋਕਾਂ ਕੋਲੋਂ ਪੈਸੇ ਇਕੱਠੇ ਕਰਦੇ ਹਾਂ ਤੇ ਇਸ ਕਰਕੇ ਆਪਣਾ ਪਰਿਵਾਰ ਪਾਲਦੇ ਹਾਂ, ਇਹ ਗਾਉਣਾ ਸਾਡਾ ਕਿੱਤਾ ਹੈ। ਮਹਾਰਾਜ ਕਹਿਣ ਲੱਗੇ ਕਿੱਤਾ ਹੈ? ਕਹਿੰਦਾ ਜੀ ਬਿਲਕੁਲ। ਸਤਿਗੁਰੂ ਕਹਿਣ ਲੱਗੇ ਮੇਰੀ ਗੱਲ ਮੰਨ, ਤੂੰ ਬਹੁਤ ਸੋਹਣਾ ਰਾਗ ਗਾਉਂਦਾ ਹੈ, ਪਰ ਇੱਕ ਗੱਲ ਚੇਤੇ ਰੱਖ, ਜੇ ਇਸ ਰਾਗ ਦੇ ਵਿੱਚ ਸ਼ਬਦ ਪਾ ਕੇ ਗਾਏ ਤਾਂ ਮਰਦਾਨਾ ਕਹਿਲਾਏ। ਗਾਉਣਾ ਤੂੰ ਰਾਗ ਹੀ ਹੈ, ਪਰ ਇਸ ਰਾਗ ਦੇ ਵਿੱਚ ਲੋਕਾਂ ਦੀ ਸਿਫਤੀ ਕਰੀ ਜਾਣਾ ਹੈ। ਇਸ ਰਾਗ ਦੇ ਵਿੱਚ ਜੇ ਤੂੰ ਸ਼ਬਦ ਗਾਏ ਤਾਂ ਤੂੰ ਮਰਦ ਬਣ ਜਾਏਗਾ। ਮਹਾਰਾਜ ਨੇ ਅਗਲੀ ਗੱਲ ਕਹੀ, ਕਹਿੰਦੇ ਜੇ ਇਸ ਰਾਗ ਦੇ ਵਿੱਚ ਸ਼ਬਦ ਪਾ ਕੇ ਗਾਏ ਈਹਾਂ ਊਹਾਂ ਤੇਰਾ ਭਲਾ ਹੋ ਜਾਏ। ਮਹਾਰਾਜ ਕਹਿੰਦੇ ਜੇ ਸ਼ਬਦ ਗਾਵੇਂ ਨਾ, ਤੇਰਾ ਇੱਥੇ ਵੀ ਭਲਾ, ਤੇਰਾ ਅੱਗੇ ਵੀ ਭਲਾ ਹੋ ਜਾਏਗਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਇੱਕ ਗੱਲ ਯਾਦ ਰੱਖੀ, ਮੇਰੇ ਤਿੰਨ ਬਚਨ ਮੰਨ ਲੈ। ਕਹਿੰਦਾ ਮਹਾਰਾਜ ਦੱਸੋ। ਸਤਿਗੁਰੂ ਕਹਿਣ ਲੱਗੇ ਪਹਿਲੀ ਗੱਲ, ਆਪਣੇ ਇਸ ਸਰੀਰ ਤੋਂ ਕੋਈ ਵੀ ਕੇਸ ਕਦੇ ਵੀ ਕਤਲ ਨਹੀਂ ਕਰਾਉਣਾ। ਕਹਿੰਦਾ ਮਹਾਰਾਜ ਸੱਤ ਬਚਨ। ਸਤਿਗੁਰੂ ਕਹਿੰਦੇ ਦੂਸਰੀ ਗੱਲ, Akal ਪੁਰਖ ਵਾਹਿਗੁਰੂ ਦੀ ਇਬਾਦਤ ਕਰਨੀ ਹੈ, ਉਹਦੇ ਗੁਣ ਗਾਉਣੇ ਹੈ। ਤੇ ਤੀਸਰੀ ਗੱਲ, ਤੇਰੇ ਘਰ ਵਿੱਚ ਕੋਈ ਆ ਜਾਵੇ ਤੇ ਤੇਰੇ ਘਰ ਚੋਂ ਖਾਲੀ ਨਹੀਂ ਜਾਣਾ ਚਾਹੀਦਾ, ਜੋ ਕੁਝ ਵੀ ਹੈਗਾ ਉਹਨੂੰ ਥੋੜਾ ਬਹੁਤ ਦੇ ਕੇ ਤੋਰਨਾ। ਹੱਸ ਕੇ ਕਹਿਣ ਲੱਗਿਆ ਬਾਬਾ ਉਹ ਮੇਰੇ ਘਰ ਵਿੱਚ ਤੇ ਆਪ ਕੁਝ ਨਹੀਂ ਹੈਗਾ ਖਾਣ ਨੂੰ, ਮੈਂ ਕਿਸੇ ਨੂੰ ਕੀ ਦੇਣਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਦੇਖ ਤੂੰ ਕਿਸੇ ਦੇ ਅੱਗੇ ਹੱਥ ਡਾਹ ਕੇ ਮੰਗੀ ਨਾ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤੇ ਮੇਰੇ ਘਰ ਵਿੱਚੋਂ ਆਣ ਕੇ ਲੈ ਜਾਈਂ, ਪਰ ਕਿਸੇ ਦੇ ਅੱਗੇ ਹੱਥ ਡਾਹ ਕੇ ਨਾ ਮੰਗੀ। ਐਸੀ ਸਾਂਝ ਬਣੀ ਦੋਵਾਂ ਦੀ। ਗੁਰੂ ਨਾਨਕ ਸਾਹਿਬ ਮਹਾਰਾਜ ਕੀਰਤਨ ਕਰਦੇ ਗਾਉਂਦੇ ਤੇ ਮਰਦਾਨਾ ਸਾਜ਼ ਵਜਾਉਂਦਾ ਹੈ। ਇੱਕ ਦਿਨ ਜਿਸ ਥਾਂ ਦੇ ਉੱਪਰ ਆਣ ਕੇ ਰੋਜ਼ ਇਕੱਤਰ ਹੁੰਦੇ, ਗੁਰੂ ਨਾਨਕ ਸਾਹਿਬ ਮਹਾਰਾਜ ਆਏ, ਮਰਦਾਨਾ ਆਇਆ ਹੀ ਨਹੀਂ।
ਗੁਰੂ ਨਾਨਕ ਸਾਹਿਬ ਮਹਾਰਾਜ ਤੁਰੇ ਉਹਦੇ ਘਰ ਵਾਲੇ ਪਾਸੇ ਨੂੰ, ਜਾ ਕੇ ਆਵਾਜ਼ ਦਿੱਤੀ, ਮਰਦਾਨਿਆ। ਮਰਦਾਨਾ ਘਰੋਂ ਨਿਕਲਿਆ। ਮਹਾਰਾਜ ਕਹਿੰਦੇ, ਤੂੰ ਅੱਜ ਆਇਆ ਨਹੀਂ? ਕਹਿੰਦਾ, ਨਹੀਂ, ਮੈਂ ਨਹੀਂ ਆਉਣਾ ਤੁਹਾਡੇ ਨਾਲ। ਸਤਿਗੁਰੂ ਕਹਿੰਦੇ, ਕਿਉਂ ਨਹੀਂ ਆਉਣਾ? ਕਹਿੰਦਾ, ਜੀ ਮੇਰਾ ਅੱਬੂ ਗੁੱਸੇ ਹੁੰਦਾ ਹੈ। ਮਹਾਰਾਜ ਕਹਿੰਦੇ, ਕਿਉਂ ਹੁੰਦਾ ਹੈ? ਮਰਦਾਨਾ ਕਹਿਣ ਲੱਗਿਆ, ਮਹਾਰਾਜ ਉਹ ਕਹਿੰਦਾ ਏ, ਉਹ ਕਹਿੰਦਾ ਉਹ ਤੇ ਬੇਦੀਆਂ ਦਾ ਪੁੱਤਰ ਹੈ, ਉਹਦੇ ਕੋਲ ਵਾਧੂ ਧਨ ਦੌਲਤ ਹੈ, ਉਹਦਾ ਪਿਤਾ ਪਟਵਾਰੀ, ਉਹਦਾ ਤੇ ਗੁਜ਼ਾਰਾ ਹੋ ਜਾਏਗਾ ਵਿਹਲੇ ਦਾ, ਪਰ ਜੇ ਤੂੰ ਜਾ ਕੇ ਲਾਗੇ ਬੈਠਦਾ ਰਿਹਾ ਤੇ ਗੁਜ਼ਾਰਾ ਤੇਰਾ ਕਦੇ ਨਹੀਂ ਹੋਣਾ। ਗੁਰੂ ਨਾਨਕ ਸਾਹਿਬ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਮਰਦਾਨਿਆਂ ਚਿੰਤਾ ਨਹੀਂ ਕਰੀਦੀ, ਜਿਸ ਕਰਤਾਰ ਨੇ ਪੈਦਾ ਕੀਤਾ ਹੈ ਉਹ ਕਰਤਾਰ ਰਿਜ਼ਕ ਵੀ ਆਪੇ ਦਿੰਦਾ ਹੈ। ਐਸੀ ਸਾਂਝ ਬਣ ਗਈ ਦੋਵਾਂ ਦੀ। ਇਤਿਹਾਸ ਕਹਿੰਦਾ ਹੈ ਚੁਰੰਜਾ ਸਾਲ ਭਾਈ ਮਰਦਾਨਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਇਕੱਠੇ ਰਹੇ ਔਰ ਚੁਰੰਜਾ ਸਾਲ ਉਹ ਗੁਰੂ ਨਾਨਕ ਦੇ ਨਾਲ ਸਾਜ਼ ਵਜਾਉਂਦੇ ਰਹੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕੀਰਤਨ ਕਰਦੇ ਰਹੇ, ਦੁਨੀਆ ਦਾ ਭਲਾ ਹੁੰਦਾ ਰਿਹਾ। ਫਿਰ ਇੱਥੇ ਬਸ ਨਹੀਂ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਲੰਮੇ ਸਫ਼ਰਾਂ ਦੇ ਉੱਪਰ ਗਏ, ਭਾਈ ਮਰਦਾਨਾ ਲੰਮੇ ਸਫ਼ਰਾਂ ਦੇ ਵਿੱਚ ਨਾਲ ਸਾਥੀ ਰਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਬਹਿੰਦਾ, ਰਬਾਬ ਵਜਾਉਂਦਾ, ਬਾਬੇ ਦੇ ਨਾਲ ਗੋਡੇ ਦੇ ਨਾਲ ਗੋਡਾ ਖਹਿੰਦਾ ਤੇ ਕਈ ਵਾਰ ਜਦੋਂ ਕਿਧਰੇ ਕੋਈ ਮਾੜਾ ਮੋਟਾ ਖਾਣ ਪੀਣ ਵਾਸਤੇ ਕੋਈ ਚੀਜ਼ ਮੰਗ ਕੇ ਲਿਆਉਂਦਾ, ਇੱਕ ਵਾਰ ਸਤਿਗੁਰੂ ਆਪਣੇ ਬੁੱਕ ਦੇ ਵਿੱਚ ਸਬਜ਼ੀ ਪਾਉਂਦੇ ਐ ਤੇ ਉਹ ਮਰਦਾਨਾ ਖਾਂਦਾ ਏ, ਤੇ ਕਈ ਵਾਰ ਮਰਦਾਨਾ ਆਪਣੇ ਬੁੱਕ ਵਿੱਚ ਪਾਉਂਦਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਛਕਦੇ ਸਨ। ਇੰਨੀ ਸਾਂਝ ਬਣ ਗਈ। ਜਦੋਂ ਬਾਬਾ ਕਦੇ ਇਬਾਦਤ ਕਰਦਾ, Akal ਪੁਰਖ ਵਾਹਿਗੁਰੂ ਦੇ ਗੁਣ ਗਾਉਂਦਾ ਤੇ ਮਰਦਾਨਾ ਪਿੱਛੇ ਅੜ ਕੇ ਖੜ ਜਾਂਦਾ, ਕੋਈ ਜਾਨਵਰ ਆਣ ਕੇ ਮੇਰੇ ਬਾਬੇ ਦੀ ਭਗਤੀ ਦੇ ਵਿੱਚ ਵਿਘਨ ਨਾ ਪਾਵੇ, ਤੇ ਜਦੋਂ ਕੋਲ ਆਣ ਕੇ ਬਹਿੰਦਾ ਫਿਰ ਗੋਡੇ ਨਾਲ ਗੋਡਾ ਜੋੜ ਕੇ ਬੈਠ ਜਾਂਦਾ। ਇੰਨਾ ਇੱਕਮਿਕ ਹੋ ਗਏ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਮਰਦਾਨਾ। ਇੱਕ ਦਿਨ ਕਿਹਾ, ਮਰਦਾਨਾ ਕਹਿਣ ਲੱਗਿਆ, ਬਾਬਾ ਮੈਂ ਗੱਲ ਕਵਾਂ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਕਹੋ। ਤੇ ਮਰਦਾਨਾ ਕਹਿਣ ਲੱਗਿਆ, ਬਾਬਾ ਮੈਂ ਤੇਰਾ ਡੂਮ, ਤੂੰ ਖੁਦਾ ਦਾ ਡੂਮ। ਮਰਦਾਨਾ ਕਹਿਣ ਲੱਗਿਆ, ਬਾਬਾ ਤੈਂ ਖੁਦਾ ਦੇਖਿਆ, ਤੈਂ ਖੁਦਾ ਪਾਇਆ, ਤੇਰਾ ਕਹਿਆ ਖੁਦਾ ਮੰਨਦਾ ਏ, ਪਰ ਮੈਂ ਤੈਨੂੰ ਦੇਖਿਆ, ਤੈਨੂੰ ਪਾਇਆ, ਮੇਰਾ ਕਹਿਆ ਤੂੰ ਮੰਨਦਾ ਹੈ। ਇੰਨੀ ਇੱਕ ਮਿਕਤਾ। ਕਹਿਣ ਦਾ ਭਾਵ ਮਰਦਾਨਾ ਕਹਿੰਦਾ, ਰੱਬ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੁਹਾਡਾ ਕਹਿਆ ਰੱਬ ਮੰਨਦਾ ਏ, ਮੇਰਾ ਕਹਿਆ ਤੂੰ ਮੰਨਦਾ ਏ। ਤੂੰ ਰੱਬ ਨੂੰ ਵੇਖਿਆ, ਮੈਂ ਬਸ ਤੇਰੇ ਵਿੱਚੋਂ ਹੀ ਰੱਬ ਨੂੰ ਵੇਖਿਆ, ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ।
ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਬਚਨ ਕਰਕੇ ਕਿਹਾ, ਫਿਰ ਮਰਦਾਨਿਆ, ਹਾਂ, ਜਿੱਥੇ ਤੇਰਾ ਵਾਸਾ ਉੱਥੇ ਮੇਰਾ ਵਾਸਾ, ਜਿੱਥੇ ਤੂੰ ਹੋਏਗਾ ਉੱਥੇ ਮੈਂ ਹੋਵਾਂਗਾ। ਇੰਨੀ ਸਾਂਝ ਬਣੀ। ਤਲਵੰਡੀ ਦੀ ਧਰਤੀ ਦੇ ਉੱਪਰ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਮਰਦਾਨੇ ਦਾ ਮਿਲਾਪ ਹੋਇਆ।